ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਉਸ ਕਰਤਾ ਪੁਰਖ ਦੀ ਵਿਚਾਰ, ਜਿਹੜਾ ਦਿਸਦਾ ਨਹੀਂ ਹੈ ਪਰ ਸਭ ਕੁਝ ਕਰਦਾ ਹੈ। ਦਿਸਦਾ ਹੈ, ਉਹਦੇ ਵਾਸਤੇ ਅੱਖਾਂ ਹੋਰ ਪੈਦਾ ਕਰਨੀਆਂ ਪੈਂਦੀਆਂ ਨੇ। ਇਹਨਾਂ ਅੱਖਾਂ ਨਾਲ ਵੀ ਦਿਸ ਜਾਂਦਾ ਹੈ, ਪਰ ਅੱਖਾਂ ਹੋਰ ਨੇ ਉਹ। ਨਾਨਕ ਸੇ ਅੱਖੜੀਆਂ ਬੇਅੰਨ, ਜਿਨ੍ਹਾਂ ਦਿਸੰਦੋ ਮਾ ਪ੍ਰੀ। ਕਹਿੰਦੇ ਮਹਾਰਾਜ ਕਹਿੰਦੇ ਉਹ ਅੱਖਾਂ ਦੂਜੀਆਂ ਨੇ ਜਿਨ੍ਹਾਂ ਨਾਲ ਮੈਨੂੰ ਮੇਰਾ ਪਿਆਰਾ ਦਿਸਦਾ ਹੈ। ਅਨੁਭਵ ਦੀਆਂ ਅੱਖਾਂ ਨੇ, ਉਹਨਾਂ ਵਿੱਚ ਉਹ ਆ ਜਾਂਦਾ ਹੈ, ਅਨੁਭਵ ਵਿੱਚ ਆ ਜਾਂਦਾ ਹੈ। ਹੋਰ ਕਿਸੇ ਮੈਜ਼ਰਮੈਂਟ 'ਚ ਨਹੀਂ ਉਹ ਆਉਂਦਾ। ਇਸ ਕਰਕੇ ਅਨੁਭਵ ਪੈਦਾ ਕਰਨਾ ਹੈ ਤਾਂ ਕਿ ਉਹ ਕਰਤਾ ਜਿਹੜਾ ਸਭ ਕੁਝ ਕਰਦਾ ਹੈ, ਜਿਹਦੀ ਹਾਜ਼ਰੀ ਵਿੱਚ ਸਭ ਕੁਝ ਹੋ ਰਿਹਾ ਹੈ, ਕਰਤਾ ਹੀ ਨਹੀਂ ਹੈ, ਉਹ ਸਭ ਕੁਝ ਹੀ ਹੈ, ਸਭ ਕੁਝ ਹੀ ਹੈ ਉਹ। ਸਭ ਕੁਝ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀਉ। ਜਦੋਂ ਅਸੀਂ ਆਪਣੇ ਨਕਲੀ ਸਰੂਪ 'ਚ ਹੁੰਨੇ ਆ, ਉਦੋਂ ਇਹ ਕਹਿੰਦਾ ਮੈਂ ਕਰਤਾ ਹਾਂ, ਮਨੁੱਖ ਕਰਤਾ ਹੈ, ਨਕਲੀ ਸਰੂਪ ਕਰਤਾ ਹੈ। ਇਹਦੀ ਨਕਲੀ ਜਿਹੜੀ ਹਉਮੈ ਬਣੀ ਹੋਈ ਆ, ਉਹਨੂੰ ਕਰਤਾ ਸਮਝਦਾ ਹੈ। ਇਹ ਫਸਿਆ ਰਹਿੰਦਾ ਹੈ ਮਾਇਆ 'ਚ, ਜੰਮਣ ਮਰਨ 'ਚ। ਪਰ ਜਦੋਂ ਇਸ ਨੂੰ ਉਸ ਅਸਲੀ ਕਰਤਾ ਪੁਰਖ ਦੇ ਦਰਸ਼ਨ ਹੋ ਜਾਂਦੇ ਨੇ, ਅਨੁਭਵੀ ਦਰਸ਼ਨ, ਫੇਰ ਨਹੀਂ ਇਹ ਕਹਿੰਦਾ ਮੈਂ ਕਰਤਾ। ਫੇਰ ਕਹਿੰਦਾ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ ਭਇਓ ਕਬੀਰ ਕਬੀਰ। ਭਗਤਾਂ ਦੀ ਇਹ ਬਾਤ ਕੀਤੀ ਹੈ। ਰਵਿਦਾਸ ਭਗਤ ਦਾ ਦਿਹਾੜਾ ਆ ਰਿਹਾ ਹੈ, ਜਨਮ ਦਿਹਾੜਾ ਆ ਰਿਹਾ ਹੈ ਸਰੀਰ ਦਾ। ਪਿਆਰਿਓ, ਜਦੋਂ ਅਸੀਂ ਸਰੀਰ ਨਾਲ ਜੁੜਦੇ ਹਾਂ ਫਿਰ ਅਸੀਂ ਸਰੀਰ ਦੀ ਗੱਲ ਹੀ ਕਰਦੇ ਹਾਂ। ਸਾਡੇ ਵਾਸਤੇ ਸਰੀਰ ਹੀ ਮਹੱਤਵਪੂਰਨ ਹੋ ਜਾਂਦਾ। ਜਦੋਂ ਅਸੀਂ ਸਰੀਰ ਨਾਲ ਜੁੜਦੇ ਹਾਂ, ਸਰੀਰ ਦੀ ਗੱਲ ਕਰਦੇ, ਸਰੀਰ ਦੇ ਜਨਮ ਦੀ ਗੱਲ ਕਰਦੇ ਹਾਂ। ਇਹ ਤਾਂ ਹੁਣ ਇੱਕ ਆਮ ਗੱਲ ਹੋ ਗਈ, ਸਾਰਾ ਸਾਲ ਕਿਸੇ ਨਾ ਕਿਸੇ ਮਹਾਂਪੁਰਸ਼ ਦਾ, ਗੁਰੂ ਦਾ, ਭਗਤ ਦਾ ਕੋਈ ਦਿਹਾੜਾ, ਸ਼ਹੀਦੀ ਦਿਹਾੜਾ, ਜੋਤੀ ਜੋਤ ਦਿਹਾੜਾ ਆਉਂਦਾ ਰਹਿੰਦਾ। ਚਲੋ ਇਹ ਵੀ ਠੀਕ ਹੈ, ਅਸੀਂ ਉਹਨੂੰ ਸਰੀਰ ਸਮਝ ਕੇ ਉਹਦੇ ਸਰੀਰ ਨਾਲ ਜੁੜਦੇ ਹਾਂ। ਪਰ ਪਿਆਰਿਓ, ਫਿਰ ਵਿਚਾਰ ਵੀ ਸਰੀਰ ਦੀ, ਉਹਦੇ ਸਰੀਰ ਦੀ ਕੀ ਜਾਤ ਸੀ, ਉਹਦਾ ਸਰੀਰ ਅਮੀਰ ਸੀ, ਗਰੀਬ ਸੀ, ਉਹਦਾ ਸਰੀਰ ਕਿਹੋ ਜਿਹਾ ਸੀ, ਉਹਦਾ ਕਿੱਥੇ ਜਨਮ ਹੋਇਆ, ਕਿੱਥੇ ਉਹ ਗਿਆ, ਸਾਰੀਆਂ ਇਹੀ ਵਿਚਾਰਾਂ ਸਿਰਫ। ਸਾਨੂੰ ਕੁਛ ਨਹੀਂ ਮਿਲਣ ਲੱਗਾ ਇਹਦੇ ਵਿੱਚੋਂ। ਅਸੀਂ ਭਿੰਨਤਾ ਪੈਦਾ ਕਰ ਲਵਾਂਗੇ ਇਹਦੇ ਵਿੱਚ ਆ ਕੇ। ਅਸੀਂ ਏਕਤਾ ਵਿੱਚ ਨਹੀਂ ਜਾਣ ਲੱਗੇ, ਅਸੀਂ ਇੱਕ ਨਾਲ ਨਹੀਂ ਜੁੜ ਸਕਦੇ, ਅਸੀਂ ਭਿੰਨ ਹੀ ਰਵਾਂਗੇ। ਉਹਦੀ ਜਾਤ ਨੂੰ ਮੁੱਖ ਰੱਖ ਕੇ ਇੱਕ ਸੰਪਰਦਾਇ ਨੇ ਉਹਨੂੰ ਆਪਣਾ ਬਣਾ ਲਿਆ, ਬਾਕੀਆਂ ਨੂੰ ਖਾਰਜ ਕਰ ਦਿੱਤਾ। ਦੂਜੇ ਵਾਲਿਆਂ ਨੇ ਦੂਜੇ ਨੂੰ ਆਪਣਾ ਬਣਾ ਲਿਆ, ਬਾਕੀਆਂ ਨੂੰ ਖਾਰਜ ਕਰ ਦਿੱਤਾ। ਤੀਜੇ ਨੇ ਤੀਜੇ ਨੂੰ ਆਪਣਾ ਬਣਾ ਲਿਆ। ਜਾਤਾਂ ਦੇ ਆਧਾਰ ਤੇ ਭਗਤਾਂ ਨੂੰ, ਸੰਤਾਂ ਨੂੰ, ਗੁਰੂਆਂ ਨੂੰ ਸੰਪਰਦਾਇ ਚ ਵੰਡ ਲਿਆ। ਫਿਰ ਇੱਕ ਕਿੱਥੋਂ ਹੋ ਜਾਵਾਂਗੇ ਅਸੀਂ? ਉਸ ਇੱਕ ਦੇ ਦਰਸ਼ਨ ਕਿਵੇਂ ਹੋ ਜਾਣਗੇ? ਨਹੀਂ ਹੋਣਗੇ, ਬਿਲਕੁਲ ਨਹੀਂ ਹੋਣਗੇ। ਦੁੱਖ ਬਣੇ ਰਹਿਣਗੇ, ਕਲੇਸ਼ ਬਣੇ ਰਹਿਣਗੇ, ਸਾਡੀ ਅਲੱਗ-ਅਲੱਗਤਾ ਬਣੀ ਰਹੇਗੀ। ਆਪਣੇ ਆਪ ਨੂੰ ਪੂਜਦੇ ਰਵਾਂਗੇ, ਆਪਣੇ ਆਪ ਅਲੱਗ-ਅਲੱਗ ਨੂੰ। ਇਹ ਕਲਯੁਗ ਦੀਆਂ ਨਿਸ਼ਾਨੀਆਂ ਨੇ। ਖੰਡ ਖੰਡ ਹੋ ਗਿਆ ਸਾਡਾ ਵਿਸ਼ਵਾਸ, ਗੁਰਬਾਣੀ ਕਹਿੰਦੀ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਸਾਡਾ ਵਿਸ਼ਵਾਸ ਦਾਲ ਬਣ ਗਿਆ, ਦਾਲ ਤੋਂ ਵੀ ਅੱਗੇ ਦਲੀਆ ਬਣ ਗਿਆ। ਮੈਂ ਕਿਹਾ ਜੇ ਇੱਕ ਹੋਏ ਤਾਂ ਉਗਵੇ, ਉਹ ਬੀਜ ਇੱਕ ਹੋਏਗਾ ਤਾਂ ਉੱਗੇਗਾ। ਤੇ ਹੁਣ ਬੀਜ ਦੀ ਬਣ ਗਈ ਦਾਲ, ਬੀਜ ਦਾ ਬਣ ਗਿਆ ਦਲੀਆ, ਇਹ ਕਹਿੰਦਾ ਉੱਗ ਖੜੇ। ਕਿਵੇਂ ਉੱਗ ਖੜੇਗਾ? ਨਹੀਂ ਉੱਗੇਗਾ। ਇੱਕ ਵਿੱਚ ਜਾਣਾ ਪਏਗਾ, ਸਾਰਿਆਂ ਵਿੱਚ ਇੱਕ ਦੇਖਣਾ ਪਏਗਾ। ਹੁਣ ਬਹੁਤੇ ਤਾਂ 90, 95, 99% ਤਾਂ ਉਹੀ ਨੇ ਜਿਨ੍ਹਾਂ ਨੇ ਕੰਧਾਂ, ਜਿਹੜੇ ਕੰਧਾਂ ਕਰੀ ਬੈਠੇ ਨੇ। ਉਹ ਕਹਿੰਦੇ ਵੀ ਸਾਡੇ ਕੋਲ ਸਾਡੀ ਗੱਲ ਕਰੋ, ਦੂਜੇ ਦੀ ਗੱਲ ਨਾ ਕਰੋ। ਸਾਡੇ ਕੋਲ ਕ੍ਰਿਸਚਨ ਦੀ ਗੱਲ ਨਾ ਕਰੋ, ਸਾਡੇ ਕੋਲ ਹਿੰਦੂ ਦੀ ਗੱਲ ਨਾ ਕਰੋ, ਸਾਡੇ ਕੋਲ ਉਹਦੀ ਗੱਲ ਨਾ ਕਰੋ। ਇੱਕ ਕਹਿੰਦੇ ਸਾਡੇ ਕੋਲ ਸਿੱਖਾਂ ਦੀ ਗੱਲ ਨਾ ਕਰੋ। ਬਹੁਤ ਔਖਾ ਹੈ, ਜਨਮਾਂ ਜਨਮ ਲੰਘ ਜਾਣਗੇ, ਅਨੁਭਵ ਨਹੀਂ ਹੋਏਗਾ। ਇਹੀ ਮਾਇਆ ਹੈ, ਇਹੀ ਅਗਿਆਨ ਹੈ। ਹੋਰ ਜਿਹੜੀਆਂ ਆਹ ਚੀਜ਼ਾਂ ਨੇ ਇਹਨੂੰ ਮਾਇਆ ਕਹਤੇ ਜੀ, ਪੈਸਾ ਮਾਇਆ, ਜ਼ਮੀਨਾਂ ਮਾਇਆ, ਇਹ ਤਾਂ ਛੱਡੀਆਂ ਜਾ ਸਕਦੀਆਂ ਨੇ, ਇਹ ਤਾਂ ਛੱਡ ਦਿੰਦੇ ਨੇ, ਬਹੁਤੇ ਛੱਡ ਦਿੰਦੇ ਨੇ, ਸਾਧੂ ਬਣ ਜਾਂਦੇ ਨੇ। ਉੱਥੇ ਆ ਕੇ ਆਪਣੇ ਰੰਗ ਮਲ ਲਏ ਅਲੱਗ-ਅਲੱਗ। ਸਾਡਾ ਹਰਾ ਰੰਗ ਹੈ ਜੀ, ਉਹਦਾ ਭਗਵਾ ਰੰਗ ਹੈ ਜੀ, ਸਾਡਾ ਨੀਲਾ ਰੰਗ ਹੈ ਜੀ। ਲਓ ਜੀ, ਹੁਣ ਰੰਗ ਵੀ ਅਲੱਗ-ਅਲੱਗ ਕਰ ਲਏ। ਹੁਣ ਫਿਰ ਜੀ ਇਹ ਸਾਡੀ ਮਸਜਿਦ ਦੀ ਬਣਾਵਟ ਇਹੋ ਜਿਹੀ ਹੈ, ਸਾਡੇ ਮੰਦਰ ਦੀ ਬਣਾਵਟ ਇਹੋ ਜਿਹੀ ਹੈ, ਸਾਡਾ ਗੁਰਦੁਆਰਾ ਦੀ ਬਣਾਵਟ ਇਹੋ ਜਿਹੀ ਹੈ, ਕਿਤੇ ਇੱਕ ਦੂਜੇ ਨਾਲ ਮਿਲ ਨਾ ਜਾਣ ਕਿਤੇ। ਉਹ ਕਹਿੰਦੇ ਨੇ, ਮਿਸਤਰੀ ਨੂੰ ਕਹਿੰਦੇ ਨੇ, ਭਾਈ ਦੇਖੀਂ ਕਿਤੇ ਮੰਦਰ ਵਰਗਾ ਨਾ ਬਣ ਜੇ ਗੁਰਦੁਆਰਾ, ਕਿਤੇ ਮਸਜਿਦ ਵਰਗਾ ਨਾ ਬਣ ਜੇ। ਇੰਨਾ ਅਗਿਆਨ, ਇੰਨਾ ਹਨੇਰਾ। ਮਨੁੱਖ ਹਾਂ ਅਸੀਂ, ਮਨੁੱਖ ਹਾਂ, ਸਾਨੂੰ ਮਹਾਰਾਜ ਨੇ ਬਹੁਤ ਉੱਚੀ ਬੁੱਧੀ ਦਿੱਤੀ ਹੈ, ਵਿਵੇਕ ਬੁੱਧੀ ਦਿੱਤੀ ਸਾਨੂੰ, ਸਾਨੂੰ ਆਤਮ ਵਿਸ਼ੈਣੀ ਬੁੱਧੀ ਦਿੱਤੀ ਹੈ, ਸਾਨੂੰ ਸੁੱਧੀ ਬਖਸ਼ੀ ਹੈ।
ਇਹਦੇ ਵਿੱਚ ਕਸੂਰ ਕਿਹਦਾ ਹੈ? ਫਿਰ ਸਾਨੂੰ ਸਮਝ ਕਿਉਂ ਨਹੀਂ ਆ ਰਹੀ? ਫਿਰ ਅਸੀਂ ਕਿਉਂ ਟੁੱਟੇ ਬੈਠੇ ਹਾਂ ਇੱਕ ਦੂਜੇ ਨਾਲੋਂ? ਭਗਤਾਂ ਨੂੰ ਅਸੀਂ ਵੰਡ ਲੈਂਦੇ ਹਾਂ, ਅਲੱਗ-ਅਲੱਗ ਭਗਤਾਂ ਨੂੰ ਵੰਡ ਲਿਆ, ਗੁਰੂਆਂ ਨੂੰ ਅਲੱਗ-ਅਲੱਗ ਵੰਡ ਲਿਆ। ਪਿਆਰਿਓ, ਬਹੁਤ ਦੂਰ ਚਲੇ ਗਏ ਗੁਰੂ ਤੋਂ, ਸੱਚ ਤੋਂ, ਸੱਚ ਤੋਂ ਬਹੁਤ ਦੂਰ ਚਲੇ ਗਏ। ਫਿਰ ਅੱਗੇ ਅਸੀਂ ਤਾਂ ਜੀ ਨੀਲਧਾਰੀ ਹਾਂ ਜੀ, ਅਸੀਂ ਤਾਂ ਜੀ ਚਿੱਟੇ ਪਟਕੇ ਬੰਨ੍ਹਦੇ ਹਾਂ, ਅਸੀਂ ਤਾਂ ਜੀ ਲਾਲ ਵਸਤਰ ਪਾਉਂਦੇ ਹਾਂ, ਅਸੀਂ ਤਾਂ ਜੀ ਫਿਰ ਅਖੰਡ ਕੀਰਤਨੀ ਹਾਂ, ਅਸੀਂ ਤਾਂ ਜੀ ਫਿਰ ਧਾਰਨਾ ਵਾਲੇ ਹਾਂ। ਬਹੁਤ ਦਲੀਆ ਬਣ ਗਿਆ, ਵਿਸ਼ਵਾਸ ਦਾ ਦਲੀਆ ਬਣ ਗਿਆ। ਫਿਰ ਇਹਦੀਆਂ ਗੱਲਾਂ ਹੀ ਕਰਨਗੇ, ਵਖਰੇਵੇਂ ਦੀਆਂ ਬਾਤਾਂ ਹੀ ਹੋਣਗੀਆਂ। ਇੱਕ ਦੀ ਗੱਲ ਕਿਵੇਂ ਹੋਏਗੀ? ਇੱਕ ਦੀ ਗੱਲ ਕਰਨ ਵਾਸਤੇ ਕਿਹਾ ਗੁਰੂ ਨਾਨਕ ਮਹਾਰਾਜ ਨੇ, ਇੱਕ ਦੀ ਗੱਲ ਕਬੀਰ ਸਾਹਿਬ ਨੇ ਕੀਤੀ, ਇੱਕ ਦੀ ਗੱਲ ਭਗਤਾਂ ਨੇ ਕੀਤੀ, ਰਵਿਦਾਸ ਨੇ ਕੀਤੀ। ਮੋਹੀ ਤੋਹੀ ਤੋਹੀ ਮੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਿ ਪਰਮੇਸ਼ਰ ਜੀ, ਤੇਰੇ 'ਚ ਤੇ ਮੇਰੇ 'ਚ ਕੀ ਫਰਕ ਹੈ? ਇੰਨਾ ਕੁ ਫਰਕ ਹੈ ਵੀ ਤੂੰ ਸੋਨਾ ਹੈ, ਮੈਂ ਗਹਿਣੇ ਹਾਂ। ਤੂੰ ਸੋਨਾ ਸ਼ੁੱਧ ਹੈ, ਮੈਂ ਗਹਿਣਾ। ਇੱਕ ਸੋਨਾ ਸ਼ੁੱਧ ਹੁੰਦਾ ਪਿਆਰਿਓ 24 ਕੈਰਟ ਦਾ, ਤੇ ਇੱਕ ਗਹਿਣਾ ਹੁੰਦਾ 22 ਕੈਰਟ ਦਾ, ਉਹ 'ਚ ਥੋੜ੍ਹੀ ਜਿਹੀ ਖੋਟ ਪਾਈ ਜਾਂਦੀ ਹੈ ਤਾਂ ਕਿ ਗਹਿਣਾ ਬਣਿਆ ਰਵੇ, ਗਹਿਣੇ ਦੀ ਹੋਂਦ ਬਣੀ ਰਵੇ, ਗਹਿਣਾ ਕਿਤੇ ਟੁੱਟ ਨਾ, ਖਰਾਬ ਨਾ ਹੋ ਜਾਵੇ, ਜ਼ਿਆਦਾ ਜਲਦੀ ਘਸ ਨਾ ਜਾਵੇ। ਇੰਨਾ ਕੁ ਫਰਕ ਹੈ। ਇੱਕ ਪਰਮੇਸ਼ਰ ਹੈ, ਇੱਕ ਜੀਵਾਤਮਾ ਹੈ। ਉਹ ਜੀਵ ਤਾਂ ਨਾਲ ਤਾਂ ਵੀ ਖੇਲ ਚੱਲਦੀ ਰਹੇ, ਖੇਲ ਚੱਲਦੀ ਰਹੇ। ਇੰਨਾ ਕੁ ਫਰਕ ਹੈ। ਤੇ ਇਸ ਫਰਕ ਨੂੰ ਖੋਜ ਕਰਨ ਵਾਲਿਆਂ ਨੇ ਮਿਟਾਤਾ। ਉਹ ਖੇਲ ਤੋਂ ਬਾਹਰ ਹੋ ਗਏ, ਉਹ ਜੰਮਣ ਮਰਨ ਤੋਂ ਬਾਹਰ ਹੋ ਗਏ, ਉਹ ਦੁੱਖਾਂ ਤੋਂ ਬਾਹਰ ਹੋ ਗਏ, ਉਹ ਚਿੰਤਾਵਾਂ ਤੋਂ ਬਾਹਰ ਹੋ ਗਏ, ਆਨੰਦ ਚਲੇ ਗਏ।
ਉਹ ਪਿਆਰ 'ਚ ਚਲੇ ਗਏ। ਉਹਨਾਂ ਨੇ ਇਹ ਨਹੀਂ ਵੇਖਿਆ ਸਾਡੇ ਕੋਲੇ ਕੁਟੀਆ ਹੈ, ਝੁੱਗੀ ਹੈ, ਗਰੀਬੀ ਹੈ, ਸਾਡੇ ਸਰੀਰ ਦੀ ਜਾਤ ਨੀਵੀਂ ਹੈ। ਉਹਨਾਂ ਨੇ ਇਹ ਨਹੀਂ ਵੇਖਿਆ, ਉਹਨਾਂ ਨੇ ਖੋਜ ਕੀਤੀ। ਹੁਣ ਖੋਜ ਅਸੀਂ ਕਰਦੇ ਨਹੀਂ, ਬਿਨਾਂ ਖੋਜ ਤੋਂ ਅਸੀਂ ਰੱਬ ਨੂੰ ਹਾਂ ਜਾਂ ਨਾ ਕਹਿ ਦਿੰਦੇ ਹਾਂ। ਬਿਨਾਂ ਖੋਜ ਕੀਤੀ ਤੋਂ ਕਈ ਕਹਿੰਦੇ ਨੇ ਹੈਗਾ, ਬਿਨਾਂ ਖੋਜ ਕੀਤੀ ਤੋਂ ਕਈ ਕਹਿੰਦੇ ਨਹੀਂ ਹੈਗਾ। ਤੇ ਗੁਰਬਾਣੀ ਕਹਿੰਦੀ ਹੈ, ਜੋ ਖੋਜੈ ਸੋ ਪਾਵੈ। ਜਿਹੜਾ ਖੋਜ ਕਰੇਗਾ ਉਹਨੂੰ ਮਿਲੇਗਾ ਹਰ ਹਾਲਤ 'ਚ। ਜੋ ਖੋਜੇਗਾ ਉਹ ਪਾਵੇ। ਇਸ ਮਨ ਕੋ ਕੋਈ ਖੋਜੋ ਭਾਈ, ਖੋਜੋ ਪਿਆਰਿਓ। ਬਣਾਇਆ ਤਾਂ ਪਹਿਲਾਂ ਹੀ ਪਿਆ ਹੈ, ਬਣਿਆ ਤਾਂ ਸਭ ਕੁਝ ਪਿਆ ਹੈ, ਖੋਜਣਾ ਹੈ ਬਸ ਅਸੀਂ ਤਾਂ। ਅਸੀਂ ਕੋਈ ਬਣਾਉਣਾ ਨਹੀਂ, ਅਸੀਂ ਕ੍ਰੀਏਟਰ ਤਾਂ ਹੈ ਨਹੀਂ। ਕ੍ਰੀਏਟਰ ਬਣਾਉਣ ਵਾਲਾ ਤਾਂ ਉਹ ਆ ਮਾਲਕ, ਅਸੀਂ ਖੋਜਣਾ ਸਿਰਫ। ਖੋਜਣਾ ਇਹ ਹੈ, ਅਸੀਂ ਰੱਬ ਨੂੰ ਨਹੀਂ ਖੋਜਣਾ, ਅਸੀਂ ਖੋਜਣਾ ਆਪਣੇ ਆਪ ਨੂੰ ਕਿ ਜਿਹੜੀ ਮੈਂ ਮੈਂ ਕਰਦਾ ਹਾਂ, ਇਹ ਮੈਂ ਇਹ ਸਰੀਰ 'ਚ ਹੈਗੀ ਹੈ ਕਿ ਨਹੀਂ ਹੈਗੀ, ਇਹ ਮੈਂ ਹੈਗਾ ਕਿ ਨਹੀਂ ਹੈਗਾ, ਇਹ ਮੈਂ ਝੂਠਾ ਮੈਂ ਹੈਗਾ ਕਿ ਨਹੀਂ ਹੈਗਾ। ਜਦੋਂ ਇਹ ਖੋਜੇਗਾ, ਇਹਨੂੰ ਪਤਾ ਲੱਗ ਜਾਏਗਾ ਵੀ ਮੈਂ ਨਹੀਂ ਹਾਂ। ਇਹਨੂੰ ਪਤਾ ਲੱਗ ਜਾਏਗਾ ਮੈਂ ਨਹੀਂ ਹੈ। ਜਦੋਂ ਮੈਂ ਨਹੀਂ ਹਾਂ, ਫਿਰ ਦੂਜਾ ਕੌਣ ਹੈ? ਫਿਰ ਤਾਂ ਉਹੀ ਹੈ ਨਾ। ਫਿਰ ਆਹ ਅਨੁਭਵ ਹੋ ਜਾਣਾ ਇਹਨੂੰ, ਉਵੇਂ ਹੀ ਰਹਿਣਾ, ਸਭ ਕੁਝ ਖਾਏਗਾ, ਪੀਏਗਾ, ਹੱਸੇਗਾ, ਖੇਡੇਗਾ, ਸਭ ਡਿਊਟੀਆਂ ਕਰੇਗਾ, ਪਰ ਇਹਨੂੰ ਇੱਕ ਅਨੁਭਵ ਹੋ ਜਾਏਗਾ ਕਿ ਮੈਂ ਨਹੀਂ ਹਾਂ। ਗੱਲ ਤਾਂ ਇੱਥੇ ਮੁੱਕ ਜਾਣੀ ਹੈ। ਭਗਤਾਂ ਦੀ ਗੱਲ ਮੁੱਕ ਗਈ ਇੱਥੇ, ਮੁਕਾਤੀ ਗੱਲ ਗੁਰੂ ਨਾਨਕ ਮਹਾਰਾਜ ਨੇ ਵੀ ਉਹੀ ਹੈ, ਆਪ ਹੀ ਹੈ, ਉਹੀ ਹੁਕਮ ਹੀ ਹੈ, ਕਰਤਾ ਹੈ, ਪੁਰਖ ਹੈ, ਉਹੀ ਹੈ, ਅਸੀਂ ਨਹੀਂ ਹੈਗੇ। ਇਹੀ ਆਨੰਦ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ, ਅੰਦਰੋਂ ਜਿਹੜਾ ਮੈਂ ਤੇ ਮੇਰੀ ਵਾਲਾ ਜਿਹੜਾ ਕਿੱਲਾ ਫਸਿਆ ਸੀ, ਉਹ ਟੁੱਟ ਗਿਆ। ਤਿਨ ਕਾ ਸ਼ਬਦ ਸੱਚੇ ਸਵਾਰਿਆ, ਉੱਥੇ ਸ਼ਬਦ ਪ੍ਰਗਟ ਹੋ ਗਿਆ। ਕਹੈ ਨਾਨਕ ਇਹ ਆਨੰਦ ਹੈ, ਬਸ ਆਹੀ ਹੈ ਬਸ। ਉੱਥੇ ਆਨੰਦ ਬਣ ਗਿਆ। ਇਹਦੀ ਮੈਂ ਪਿੱਛੇ ਰਹਿ ਗਈ, ਪਤਾ ਹੀ ਨਹੀਂ ਕਿੱਥੇ ਚਲੀ ਗਈ। ਇਹਨੂੰ ਪਤਾ ਲੱਗਾ ਮੈਂ ਨਹੀਂ ਹਾਂ। ਸੋ ਪਿਆਰਿਓ, ਰੂਹਾਨੀਅਤ ਦਾ ਮਾਰਗ ਬਹੁਤ ਸੁਖਾਲਾ ਮਾਰਗ ਅਨਪੜ੍ਹਾਂ ਨੇ ਕਰ ਲਿਆ, ਡਾਕੂਆਂ ਨੇ ਕਰ ਲਿਆ, ਠੱਗਾਂ ਨੇ ਕਰ ਲਿਆ, ਚੋਰਾਂ ਨੇ ਕਰ ਲਿਆ, ਸਾਰੇ ਲੰਘ ਗਏ। ਇਸ ਮਾਰਗ ਨੂੰ ਸਮਝ ਕੇ, ਖੋਜ ਕੇ ਸਾਰੇ ਲੰਘ ਗਏ।
ਬਾਲਮੀਕ ਵਰਗਿਆਂ ਨੇ ਕਰ ਲਿਆ। ਬਸ ਬਚਨ ਮੰਨਣਾ ਪੈਂਦਾ ਸੰਤਾਂ ਦਾ, ਗੁਰੂ ਦਾ। ਮੰਨ ਲਿਆ ਉਹਨਾਂ ਨੇ, ਕੌਡੇ ਰਾਖਸ਼ ਨੇ ਮੰਨ ਲਿਆ, ਉਹ ਸਾਧੂ ਕੌਡਾ ਬਣ ਗਿਆ। ਭੂਮੀਏ ਚੋਰ ਨੇ, ਸੱਜਣ ਠੱਗ ਨੇ, ਸਭ ਨੇ ਮੰਨ ਲਿਆ, ਉਹ ਸਭ ਸੰਤ ਬਣ ਗਏ, ਸਭ ਲੰਘ ਗਏ। ਅਸੀਂ ਉਹਨਾਂ ਦੀਆਂ ਗੱਲਾਂ ਸੁਣਦੇ ਹਾਂ ਤੇ ਅਸੀਂ ਫਸੇ ਬੈਠੇ ਹਾਂ, ਅਸੀਂ ਫਸੇ ਬੈਠੇ ਹਾਂ। ਉਹ ਰੋ ਰਹੇ ਹਾਂ, ਚੀਕਾਂ ਮਾਰ ਰਹੇ ਹਾਂ, ਦੁਖੀ ਹੋ ਰਹੇ ਹਾਂ। ਇਹਨੂੰ ਨਾ ਤਾਂ ਇਹ ਪਤਾ ਹੈ ਵੀ ਦੁੱਖ ਕਿੱਥੋਂ ਆ ਗਿਆ, ਨਾ ਇਹਨੂੰ ਇਹ ਪਤਾ ਦੁੱਖ ਦੀ ਦਵਾਈ ਕੀ ਹੈ, ਕੁਝ ਪਤਾ ਨਹੀਂ। ਇਹਦੀ ਅੱਖਾਂ ਤੇ ਪੱਟੀ, ਹਨੇਰਾ ਹੀ ਹਨੇਰਾ ਲੱਗਦਾ। ਉਹ ਜਿਹੜੇ ਚਾਨਣ ਕਰਦੇ ਨੇ ਵਿਰਲੇ ਵਿਰਲੇ ਰੱਬ ਦੇ ਪਿਆਰੇ, ਉਧਰ ਇਹ ਜਾਂਦਾ ਨਹੀਂ, ਕਿਉਂਕਿ ਇਹਦਾ ਪਿਆਰ ਹਨੇਰੇ ਨਾਲ ਪੈ ਚੁੱਕਿਆ। ਹੁਣ ਇਹਨੂੰ ਹਨੇਰਾ ਚੰਗਾ ਲੱਗਣਾ ਲੱਗ ਗਿਆ, ਇਹਨੂੰ ਰੋਣਾ ਚੰਗਾ ਲੱਗਦਾ। ਇਹ ਚਿੰਤਾਵਾਂ ਦੇ ਵਿੱਚ ਫਸਿਆ ਹੋਇਆ। ਪਰ ਸੰਤਾਂ ਨੂੰ, ਗੁਰੂ ਨੂੰ ਤਰਸ ਆਉਂਦਾ ਹੈ ਤੇ ਦਇਆ ਆਉਂਦੀ ਹੈ। ਉਹ ਟਿਕੇ ਰਹਿੰਦੇ ਨੇ ਸੰਸਾਰ ਤੇ, ਅੱਗੇ ਅੱਗੇ ਕਹਿੰਦੇ ਨੇ ਭਾਈ ਬੋਲਦੇ ਰਹਿਓ, ਆਵਾਜ਼ ਦਿੰਦੇ ਰਹਿਓ। ਗ੍ਰੰਥਾਂ 'ਚ ਲਿਖ ਗਏ, ਬਚਨ ਕਰ ਗਏ। ਭਗਤ ਰਵਿਦਾਸ ਜੀ ਨੂੰ ਜਦੋਂ ਅਨੁਭਵ ਹੋ ਗਿਆ, ਉਹਨਾਂ ਨੇ ਗੁਰਬਾਣੀ, ਉਹਨਾਂ ਦੇ ਅੰਦਰੋਂ ਸੱਚ ਪੈਦਾ ਹੋਇਆ, ਉਹਨਾਂ ਨੇ ਗੁਰਬਾਣੀ ਲਿਖਤੀ। ਉਹ ਸਾਡੇ ਵਾਸਤੇ ਵੀ ਤੁਸੀਂ ਵੀ ਲੰਘ ਜਿਓ, ਮੈਂ ਵੀ ਲੰਘ ਗਿਆ। ਤੇ ਅਸੀਂ ਕੀ ਕੀਤਾ? ਅਸੀਂ ਗੁਰਬਾਣੀ ਅਲੱਗ ਕਰ ਲਈ। ਅਸੀਂ ਤਾਂ ਇਹੀ ਪੜ੍ਹਨੀ ਹੈ, ਸਾਡੇ ਗੁਰੂ ਦੀ ਬਾਣੀ ਹੈ, ਕਿਉਂਕਿ ਸਾਡੀ ਜਾਤ ਇਹ ਹੈ ਤੇ ਉਹਦੀ ਵੀ ਜਾਤ ਇਹੀ ਸੀ, ਇਹਦਾ ਅਸੀਂ ਅਲੱਗ ਹਾਂ, ਬਸ ਅਸੀਂ ਇੱਕੋ ਹੀ ਹਾਂ ਦੋਨੇ। ਨਾ ਨਾ ਨਾ, ਦੇਖਿਓ ਕਿਤੇ ਪਿਆਰਿਓ, ਇੱਥੇ ਫਸ ਜਾਇਓ। ਸਭ ਕੁਝ ਹੋਣ ਦੇ ਬਾਵਜੂਦ ਤੁਸੀਂ ਇੱਥੇ ਅੜ ਗਏ ਨਾ। ਜਿਹਨੂੰ ਉਹ ਅਨੁਭਵ ਹੋ ਗਿਆ, ਦਰਸ਼ਨ ਹੋ ਗਏ, ਉਹਦਾ ਸਭ ਕੁਝ ਖਤਮ। ਉਹ ਸਾਰੀਆਂ ਜਾਤਾਂ ਪਾਤਾਂ ਦੀਆਂ ਦੀਵਾਰਾਂ ਲੰਘ ਕੇ ਤਾਂ ਉੱਥੇ ਪਹੁੰਚਿਆ ਜਾਂਦਾ। ਸਾਰੇ ਜਿਹੜੇ ਪੈਮਾਨੇ ਛੱਡ ਕੇ ਤਾਂ ਉੱਥੇ ਪਹੁੰਚਿਆ ਜਾਂਦਾ, ਸਾਰੀਆਂ ਮਨੌਤਾਂ ਛੱਡ ਕੇ ਤਾਂ ਉੱਥੇ ਪਹੁੰਚਿਆ ਜਾਂਦਾ। ਮੁੜ ਕੇ ਫੇਰ ਉਹ ਮਨੌਤਾਂ ਅਸੀਂ ਲਾ ਕੇ ਬਹਿ ਗਏ, ਉਹਨਾਂ ਤੇ ਲਾਤੀਆਂ, ਅਸੀਂ ਲਾਤੀਆਂ, ਅਸੀਂ ਕੰਧਾਂ ਬਣਾਤੀਆਂ, ਆਪਣੇ ਆਪਣੇ ਬਣਾ ਲਏ। ਉਹ ਉਹਨਾਂ ਤੇ ਕੰਧਾਂ ਨਹੀਂ ਹੁੰਦੀਆਂ, ਉਹ ਤਾਂ ਸਰਵ ਵਿਆਪੀ ਨਾਲ ਮਿਲ ਗਏ ਤਾਂ ਸਰਵ ਵਿਆਪੀ ਹੋ ਗਏ। ਉਹਨਾਂ ਵਾਸਤੇ ਤਾਂ ਪਸ਼ੂ, ਪੰਛੀ, ਦਰਖਤ, ਮਨੁੱਖ, ਸ੍ਰਿਸ਼ਟੀ ਸਭ ਕੁਝ ਇੱਕ ਹੋ ਜਾਂਦਾ ਹੈ। ਦੂਜਾ ਉੱਥੇ ਕੋਈ ਹੋਰ ਹੈ ਹੀ ਨਹੀਂ।
ਅਸੀਂ ਮੰਨੀ ਬੈਠੇ ਹਾਂ, ਅਸੀਂ ਮੰਨੀ ਬੈਠੇ ਹਾਂ ਤੇ ਦੁਖੀ ਹੋ ਰਹੇ ਹਾਂ। ਮਨਾਉਂਦੇ ਹਾਂ, ਲੰਗਰ ਲਾਉਂਦੇ ਹਾਂ ਵੀ ਹੁਣ ਸਾਡੇ ਦਾ ਜਨਮ ਦਿਹਾੜਾ ਅਸੀਂ ਮਨਾਵਾਂਗੇ ਹੁਣ। ਉਹ ਦੂਜੇ ਕਹਿੰਦੇ ਹੁਣ ਸਾਡੇ ਦਾ ਅੱਗੇ ਆਊ, ਅਸੀਂ ਮਨਾਵਾਂਗੇ। ਤੀਜੇ ਕਹਿੰਦੇ ਸਾਡੇ ਦਾ ਅੱਗੇ ਆਉਣਾ, ਅਸੀਂ ਮਨਾਵਾਂਗੇ। ਕਿਉਂਕਿ ਦਾਸ ਅਲੱਗ-ਅਲੱਗ ਸਮਾਗਮਾਂ ਤੇ ਜਾਂਦਾ ਹੈ, ਉੱਥੇ ਕੀਰਤਨ ਹੁੰਦਾ, ਬਚਨ ਹੁੰਦੇ ਨੇ, ਉਹ ਫਿਰ ਖੁਸ਼ ਹੁੰਦੇ ਨੇ ਵੀ ਸਾਡੀ ਗੱਲ ਕੀਤੀ ਹੈ ਇੱਥੇ, ਹੁਣ ਸਾਡੇ ਗੁਰੂ ਦੀ ਗੱਲ ਕੀਤੀ, ਸਾਡੇ ਸੰਤਾਂ ਦੀ ਗੱਲ ਕੀਤੀ ਹੈ। ਬਸ ਉਹ ਇੰਨਾ ਖੁਸ਼ ਹੋ ਜਾਂਦੇ ਨੇ ਵੀ ਅਸੀਂ ਮਨਾ ਲਿਆ ਜੀ, ਠੀਕ ਹੈ। ਪਿਆਰਿਓ, ਅਸਲੀ ਵਸਤੂ ਤੋਂ ਅਸੀਂ ਖੁੰਝ ਗਏ, ਅਸਲੀ ਚੀਜ਼ ਤੋਂ ਖੁੰਝ ਗਏ ਅਸੀਂ, ਖਾਲੀ ਹੱਥ ਸਾਡੇ। ਇਸੇ ਕਰਕੇ ਇਹ ਸੰਤ ਮਹਾਂਪੁਰਸ਼ ਡਿਊਟੀ ਲਾ ਜਾਂਦੇ ਨੇ ਵੀ ਭਾਈ ਬੋਲਦੇ ਰਹਿਓ, ਜਗਾਈ ਰੱਖਿਓ ਜੋਤ ਨੂੰ, ਚਾਨਣ ਚਾਨਣ ਹੁੰਦਾ ਰਹੇ, ਹਨੇਰਾ ਨਾ ਤੇ ਪੈ ਜਾਵੇ। ਹੁਣ ਤਾਂ ਉਹਨਾਂ ਦਾ ਨਾਮ ਵਰਤ ਵਰਤ ਕੇ ਉਹਨਾਂ ਦੀ ਆਤਮਿਕ ਗੱਲ ਨਹੀਂ ਕਰਦੇ, ਉਹਨਾਂ ਦਾ ਨਾਮ ਵਰਤ ਵਰਤ ਕੇ ਦੁਨਿਆਵੀ ਚੀਜ਼ਾਂ ਇਕੱਠੀਆਂ ਕਰ ਰਹੇ ਹਾਂ ਅਸੀਂ। ਸਥਾਨ ਦਾ ਨਾਮ ਰੱਖ ਲਿਆ ਅਲੱਗ, ਗੁਰੂ ਘਰ ਦਾ ਨਾਮ ਅਲੱਗ ਰੱਖ ਲਿਆ। ਇਹ ਸਾਰੇ ਰੂਹਾਨੀ ਪਾਪ ਨੇ ਜਿਹੜੇ ਚਲਾਕ ਲੋਕ, ਮੂਹਰਲੇ ਲੋਕ ਜਿਹੜੇ ਪ੍ਰਬੰਧਕ ਬਣ ਜਾਂਦੇ ਨੇ, ਉਹ ਅਲੱਗ-ਅਲੱਗ ਨਾਵਾਂ ਹੇਠ ਅਲੱਗ-ਅਲੱਗ ਸੰਸਥਾਵਾਂ, ਇਹਨਾਂ ਨੇ ਰੱਬ ਨੂੰ ਵੀ ਅਲੱਗ-ਅਲੱਗ ਕਰ ਦਿੱਤਾ। ਪਰ ਉਹ ਅਲੱਗ ਹੁੰਦਾ ਨਹੀਂ, ਉਹਨੂੰ ਕੋਈ ਤੋੜ ਨਹੀਂ ਸਕਦਾ, ਉਹ ਸਦਾ ਇੱਕ ਹੈ। ਉਹਨੇ ਆਪਣੀ ਖੇਲ ਖੇਲਦੇ ਰਹਿਣਾ ਹੈ, ਉਹਨੇ ਤਾਂ ਜੋ ਕਰਨਾ ਕਰੀ ਜਾਣਾ। ਉਹਨੇ ਭਗਤ ਵੀ ਭੇਜਣੇ ਨੇ, ਉਹਨੇ ਸੰਤ ਵੀ ਭੇਜਣੇ, ਉਹਦਾ ਇੰਤਜ਼ਾਮ ਹੈ। ਉਹ ਆਪਣੇ ਬੱਚਿਆਂ ਵਾਸਤੇ ਸਭ ਕੁਝ ਇੰਤਜ਼ਾਮ ਕਰਦਾ ਹੈ, ਖਾਣ ਦਾ, ਪੀਣ ਦਾ, ਰਹਿਣ ਦਾ, ਐਂਟਰਟੇਨਮੈਂਟ ਦਾ, ਇਹ ਸਾਰਾ ਕੁਝ ਇੰਤਜ਼ਾਮ ਕਰਦਾ ਆਪਣਾ। ਉਹਨਾਂ ਨੂੰ ਸੁੱਖ ਦੇਣ ਦਾ, ਉਹਨਾਂ ਨੂੰ ਖੇਲ ਚੋਂ ਬਾਹਰ ਕੱਢਣ ਦਾ ਇੰਤਜ਼ਾਮ ਕਰ ਲੈਂਦਾ, ਉਹ ਤਾਂ ਉਹਦਾ ਕਰੀ ਜਾ ਰਿਹਾ। ਉਹ ਕਦੇ ਕਿਸੇ ਨੂੰ ਭੇਜਦਾ, ਕਦੇ ਬੁੱਧ ਨੂੰ ਭੇਜਦਾ, ਕਦੇ ਰਾਮ ਨੂੰ ਭੇਜਦਾ, ਕਦੇ ਕ੍ਰਿਸ਼ਨ ਨੂੰ ਭੇਜਦਾ, ਕਦੇ ਕਬੀਰ ਸਾਹਿਬ ਨੂੰ ਭੇਜਦਾ, ਗੁਰੂਆਂ ਨੂੰ ਭੇਜੇ, ਗੁਰੂ ਗੁਰੂ ਬਣ ਕੇ ਆ ਜਾਂਦਾ। ਸੌਖਾ ਮਾਰਗ ਰਸਤਾ ਗੁਰੂ ਨਾਨਕ ਮਹਾਰਾਜ ਨੇ ਸਾਰਿਆਂ ਨੂੰ ਆਪਣੀ ਬੁੱਕਲ 'ਚ ਲੈ ਲਿਆ, ਸਾਰੇ ਭਗਤਾਂ ਨੂੰ ਕਹਿਤਾ ਗੁਰੂ ਅਰਜਨ ਦੇਵ ਮਹਾਰਾਜ ਨੇ, ਆ ਜਾਓ ਭਾਈ, ਤੁਸੀਂ ਦਰਸ਼ਨ ਕੀਤੇ ਨੇ, ਅਨੁਭਵ ਕੀਤਾ, ਆਪੋ ਆਪਣੀ ਬਾਣੀ ਲੈ ਆਓ, ਆਪਾਂ ਇਹ ਸੰਸਾਰ ਦੇ ਭਲੇ ਵਾਸਤੇ ਉਹਨਾਂ ਨੂੰ ਬਾਣੀ ਦੇ ਦਈਏ, ਰੱਬ ਦੇ ਦੇ ਦਈਏ ਉਹਨਾਂ ਨੂੰ।
ਕਮਾ ਲੈਣਗੇ ਬਾਣੀ ਭਾਗਾਂ ਵਾਲੇ, ਬਹੁਤ ਵੱਡੀ ਕਿਰਪਾ ਕਰਤੀ। ਪਰ ਅਸੀਂ ਤਾਂ ਆਪਣੇ ਅਲੱਗ-ਅਲੱਗ ਲਿਫਾਫੇ ਬਣਾ ਕੇ ਬਾਣੀ ਪਾ ਲਈ, ਅਲੱਗ-ਅਲੱਗ ਬਾਣੀ ਪਾ ਲਈ ਆਪਣੀ। ਸੋ ਪਿਆਰਿਓ, ਅਸੀਂ ਅੱਖਾਂ ਖੋਲੀਏ, ਜਾਗੀਏ, ਸਾਡੇ ਛੁੱਟਣ ਦਾ ਖਹਿੜਾ, ਸਾਡੇ ਛੁੱਟਣ ਦਾ ਕੋਈ ਵਸੀਲਾ ਬਣ ਜਾਵੇ। ਉਹ ਇੱਕੋ ਹੀ ਹੈ ਵੀ ਇਹ ਕੰਧਾਂ ਤੋੜੋ, ਇਹ ਵਖਰੇਵੇਂ ਤੋੜੋ, ਗੁਰੂ ਦੀ ਗੱਲ ਮੰਨੋ। ਗੁਰੂ ਕੋਲ ਤਾਂ ਆਪਾਂ ਜਾਂਦੇ ਹਾਂ, ਠੀਕ ਹੈ, ਚਲੇ ਜਾਓ ਆਪਣੇ ਆਪਣੇ ਅਲੱਗ ਗੁਰੂ ਕੋਲ ਚਲੇ ਜਾਓ, ਆਪਣੇ ਅਲੱਗ ਸੰਤ ਕੋਲ ਚਲੇ ਜਾਓ, ਆਪਣੇ ਅਲੱਗ ਚਲੇ ਜਾਓ, ਧਰਮ ਸਥਾਨ ਚਲੇ ਜਾਓ, ਪਰ ਉੱਥੋਂ ਜੋ ਉਹ ਤੁਹਾਡਾ ਗੁਰੂ ਕਹਿੰਦਾ ਹੈ, ਸੰਤ ਕਹਿੰਦਾ ਹੈ, ਜੋ ਵੀ ਹੈ ਭਗਤ ਕਹਿੰਦਾ ਹੈ, ਉਹਦਾ ਬਚਨ ਤਾਂ ਮੰਨ ਲਓ। ਉਹ ਕਹਿੰਦਾ ਸਭ ਇੱਕੋ ਹੀ ਹੈ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਜਾਂਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਕਹਿੰਦਾ ਸਭ ਇੱਕੋ ਹੀ ਹੈ, ਹਰਮੰਦਰ ਇਹ ਜਗਤ ਹੈ। ਇੱਕ ਕਰਤਾ ਗੁਰੂ ਨਾਨਕ ਮਹਾਰਾਜ ਨੇ, ਕਹਿੰਦੇ ਹਰਮੰਦਰ ਇਹ ਜਗਤ ਹੈ। ਪਰ ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ, ਗੁਰ ਬਿਨ ਘੋਰ ਅੰਧਾਰ। ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ, ਉਹਦੇ ਵਾਸਤੇ ਇਹ ਹਰਮੰਦਰ ਨਹੀਂ ਹੈ, ਉਹਦੇ ਵਾਸਤੇ ਘੋਰ ਅੰਧਾਰ ਹੈ। ਫਿਰ ਕਹਿੰਦੇ ਹਰਮੰਦਰ ਇਹ ਸਰੀਰ ਹੈ, ਇਹ ਸਰੀਰ ਨੂੰ ਵੀ ਹਰਮੰਦਰ ਕਹਿ ਦਿੱਤਾ, ਕਿਉਂਕਿ ਇਹਦੇ ਵਿੱਚ ਉਹ ਰਹਿੰਦਾ ਹੈ, ਇਹਦੇ ਅੰਦਰ ਵੀ ਰਹਿੰਦਾ ਹੈ, ਇਹਦੇ ਬਾਹਰ ਵੀ ਰਹਿੰਦਾ ਹੈ, ਸਾਰੀ ਕਿਰਿਆ ਕਰਦਾ ਹੈ। ਉਹ ਹਰੀ ਦਾ ਹੀ ਮੰਦਰ ਹੈ। ਅਸੀਂ ਨਹੀਂ ਸਮਝਦੇ, ਇਹ ਖੇਲ ਹੀ ਹੈ ਪਿਆਰਿਓ, ਐਸੀ ਹੈ। ਇਹਦਾ ਥਹੁ ਪਤਾ ਲੱਗਦਾ ਨਹੀਂ ਹੈ, ਇਹ ਤਾਂ ਇੱਕ ਪਾਸਾ ਕਰਨਾ ਪੈਂਦਾ ਹੈ। ਕਿਸੇ ਐਸੇ ਰੱਬ ਦੇ ਪਿਆਰੇ ਸੰਤ ਮਹਾਂਪੁਰਸ਼ ਭਗਤ ਦੇ ਲਗਾਤਾਰ ਕੋਲ ਬਹਿ ਕੇ, ਜਿਹਨੂੰ ਕਹਿੰਦੇ ਨੇ ਉਪਾਸਨਾ। ਉਪਾਸਨਾ ਦਾ ਅਰਥ ਹੈ ਉਪ ਆਸਣ, ਉਹਦੇ ਕੋਲ ਬਹਿ ਜਾਣਾ। ਜੇਕਰ ਕੋਈ ਭਗਤ ਰਵਿਦਾਸ ਨੂੰ ਪਿਆਰ ਕਰਦਾ ਹੈ ਤਾਂ ਉਹ ਰਵਿਦਾਸ ਭਗਤ ਦੇ ਕੋਲੇ ਬਹਿ ਜਾਵੇ, ਮਤਲਬ ਉਹਦੀ ਬਾਣੀ ਦੇ ਕੋਲੇ, ਉਹਦੇ ਬਚਨਾਂ ਦੇ ਕੋਲੇ ਬਹਿ ਜਾਵੇ, ਉਹਨੂੰ ਮੰਨੀ ਜਾਵੇ, ਸੁਣੀ ਜਾਵੇ, ਮੰਨੀ ਜਾਵੇ, ਇੱਕ ਇੱਕ ਬਚਨ ਮੰਨ ਲਵੇ, ਉਹਦੀ ਉਪਾਸਨਾ ਹੈ। ਉਹ ਉਹਦੇ ਕੋਲ ਬਹਿ ਗਿਆ, ਉਹਦੇ ਵਚਨ ਸੁਣ ਰਿਹਾ ਹੈ, ਗੁਰਬਾਣੀ ਉਹਦੀ ਪੜ੍ਹ ਰਿਹਾ ਹੈ, ਮੰਨ ਰਿਹਾ ਹੈ, ਵਿਚਾਰ ਰਿਹਾ ਹੈ, ਉੱਤੇ ਜੀਵਨ ਉੱਤੇ ਲਾ ਰਿਹਾ ਹੈ ਆਪਣਾ, ਉਹਨੂੰ ਜੀਵਨ ਚ ਕਮਾ ਰਿਹਾ ਹੈ, ਬਹਿ ਗਿਆ ਉਹ ਕੋਲੇ, ਸਿੱਧ ਹੋ ਗਈ ਉਪਾਸਨਾ ਉਹਦੀ, ਬਾਣੀ ਨੇ ਉਹਨੂੰ ਮੈਲ ਕੱਢਤੀ ਵਿੱਚੋਂ।
ਤੋ ਜਿਵੇਂ ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀ, ਗੁਰਬਾਣੀ ਸੁਣ ਮੈਲ ਗਵਾਏ। ਹਾਂ ਭਾਈ, ਆਪਣੇ ਆਪਣੇ ਸੰਤ ਦੀ, ਆਪਣੇ ਆਪਣੇ ਗੁਰੂ ਦੀ, ਸਤਿਗੁਰੂ ਦੀ ਬਾਣੀ ਨੂੰ ਮੰਨ ਲਓ, ਫਿਰ ਤੁਸੀਂ ਇੱਕ 'ਚ ਆ ਜਾਓਗੇ, ਫਿਰ ਤੁਸੀਂ ਆਪਣੇ ਆਪ ਤੇ ਹੱਸੋਗੇ। ਜਦੋਂ ਅਸੀਂ ਮੰਨਣ ਤੇ ਆਉਂਦੇ ਹਾਂ ਨਾ, ਜਦੋਂ ਅਸੀਂ ਉਹਨਾਂ ਸੰਤਾਂ, ਮਹਾਂਪੁਰਸ਼ਾਂ, ਪਿਆਰਿਆਂ, ਰੱਬ ਦੇ ਪਿਆਰਿਆਂ, ਬਖਸ਼ੇ ਰੂਹਾਂ ਦੀ ਬਾਣੀ ਨੂੰ ਮੰਨਦੇ ਹਾਂ ਨਾ, ਫਿਰ ਅਸੀਂ ਮੰਨ ਕੇ ਉਹਦਾ ਰਿਜ਼ਲਟ ਨਿਕਲਦਾ ਹੈ, ਤੱਤ ਨਿਕਲਦਾ, ਫਿਰ ਅਸੀਂ ਆਪਣੇ ਆਪ ਤੇ ਹੱਸਦੇ ਹਾਂ। ਜਿਸ ਤਾਂ ਮੂਰਖ ਹੀ ਸੀ, ਉਹ ਤਾਂ ਗੱਲ ਬੜੀ ਉੱਚੀ ਕਰਦੇ ਆ। ਸੋ ਪਿਆਰਿਓ, ਸਾਰੇ ਹੀ ਭਗਤ ਉੱਥੇ ਉਹਨਾਂ ਦੀਆਂ ਜਾਤਾਂ ਦੀ ਗੱਲ ਨਾ ਕਰਿਆ ਕਰੋ, ਉਹਨਾਂ ਦੀ ਆਤਮਿਕਤਾ ਦੀ ਗੱਲ ਕਰਿਆ ਕਰੋ, ਉਹਨਾਂ ਦੇ ਆਤਮਿਕ ਜੀਵਨ ਦੀ, ਜੋ ਉਹਨਾਂ ਨੇ ਗੁਰਬਾਣੀ ਰਚਤੀ ਸਾਡੇ ਵਾਸਤੇ, ਉਸ ਗੁਰਬਾਣੀ ਦੀ ਵਿਚਾਰ ਕਰਿਆ ਕਰੋ। ਸਰੀਰਾਂ ਦੀਆਂ ਵਿਚਾਰਾਂ, ਇਤਿਹਾਸ ਦੀਆਂ ਵਿਚਾਰਾਂ ਸਾਨੂੰ ਕਦੇ ਇੱਕ ਨਹੀਂ ਕਰਨਗੀਆਂ। ਬਾਹਲੇ ਤਾਂ ਇਤਿਹਾਸ ਸੁਣਾ ਕੇ ਲੰਘ ਜਾਂਦੇ ਨੇ ਜੀ, ਉੱਥੇ ਉਹ ਹੋਇਆ, ਜਨਮ ਹੋਇਆ, ਫਿਰ ਉੱਥੇ ਜੀ ਉਹ ਵਿਆਹ ਉੱਥੇ ਹੋ ਗਿਆ ਤੇ ਉੱਥੋਂ ਫਿਰ ਐਂ ਹੋ ਗਿਆ, ਉੱਥੇ ਚਲੇ ਗਏ ਜੀ, ਉੱਥੇ ਉਹਨੇ ਭਗਤੀ ਕੀਤੀ, ਬਸ ਭਗਤੀ ਕੀਤੀ। ਪਿਆਰਿਓ, ਉਹਨਾਂ ਦਾ ਉਪਦੇਸ਼, ਉਹਨਾਂ ਦੀ ਅਨੁਭਵਤਾ ਦੀ ਗੱਲ, ਇਹ ਬਾਤਾਂ ਕਰਾਂਗੇ ਤਾਂ ਅਸੀਂ ਨੇੜੇ ਹੋਵਾਂਗੇ ਉਹਨਾਂ ਦੇ। ਸਰੀਰ ਦੀ ਗੱਲ ਕਰਾਂਗੇ, ਸਰੀਰ ਤਾਂ ਫਿਰ ਸਰੀਰ ਤਾਂ ਖਤਮ ਹੋ ਗਿਆ, ਬਾਅਦ ਫਿਰ ਰਵਿਦਾਸ ਖਤਮ ਹੋ ਗਿਆ, ਸਰੀਰ ਤਾਂ ਖਤਮ ਹੋ ਗਿਆ, ਫਿਰ ਰਵਿਦਾਸ ਖਤਮ ਹੋ ਗਿਆ। ਨਹੀਂ ਖਤਮ ਹੋਇਆ। ਉਹ ਜਿਹੜੀ ਚੀਜ਼ ਰਵਿਦਾਸ ਹੈ, ਉਹਦਾ ਸਦਾ ਹੀ ਹੈ, ਫਿਰ ਉਹ ਨਹੀਂ ਖਤਮ ਹੁੰਦੀ, ਉਹਦਾ ਜੰਮਣ ਮਰਨ ਤੋਂ ਪਰੇ ਹੋ ਗਈ ਉਹ। ਸੋ ਪਿਆਰਿਓ, ਇਹ ਬਚਨ ਨੇ, ਸਮਾਂ ਜ਼ਿਆਦਾ ਹੋ ਜਾਂਦਾ ਹੈ, ਆਪਾਂ ਇਹ ਆਨੰਦ ਵਰਤਾਉਣਾ ਹੈ ਆਪਣੇ ਆਪ ਤੇ। ਨਾਲ ਲੱਗੇ ਰਹੋ, ਸੁਣਦੇ ਰਹੋ, ਨਾਲ ਨਾਲ ਚੱਲੋ ਵਿਚਾਰ ਦੇ। ਇਹ ਆਪਣਾ ਅੱਧੇ ਘੰਟੇ ਦਾ ਸਮਾਂ ਹੁੰਦਾ ਵੀ ਅੱਧੇ ਘੰਟੇ ਵਿੱਚ ਸਾਨੂੰ ਕੁਛ ਏਕਤਾ ਦੇ ਵੱਲ ਲੈ ਕੇ ਜਾਂਦੇ ਆ। ਮੇਰਾ ਕੋਈ ਮਕਸਦ ਕੋਈ ਪ੍ਰਚਾਰ ਕਰਨਾ ਜਾਂ ਇੱਛਾ ਨਹੀਂ, ਇਹ ਇੱਛਾ ਉੱਛਾ ਤਾਂ ਪਿੱਛੇ ਰਹਿ ਜਾਂਦੀ ਹੈ। ਪ੍ਰਚਾਰ ਦੀ ਇੱਛਾ ਵੀ ਨਹੀਂ ਹੁੰਦੀ, ਉਪਦੇਸ਼ ਦੇਣ ਦੀ ਇੱਛਾ ਵੀ ਨਹੀਂ ਹੁੰਦੀ। ਇਹ ਤਾਂ ਇੱਕ ਮਹਾਂਪੁਰਸ਼ਾਂ ਵੱਲੋਂ ਬਚਨ, ਹੁਕਮ, ਡਿਊਟੀ, ਉਹ ਆਪਣੇ ਪਿਆਰੇ ਦੇ ਪਿਆਰ ਨੂੰ ਮੰਨਣ ਵਾਸਤੇ। ਉਹ ਨਹੀਂ ਤਾਂ ਉਹ ਤਾਂ ਤਿਸ ਕੇ ਭਾਣੇ ਕੋਈ ਨਾ ਭੁੱਲਾ, ਜਿਨ ਸਗਲੋ ਬ੍ਰਹਮ ਪਛਾਤਾ। ਜਿਹਨੇ ਅਨੁਭਵ ਕਰ ਲਿਆ, ਉਹਦੇ ਵਾਸਤੇ ਕੋਈ ਭੁੱਲਿਆ ਹੋਇਆ ਹੈ ਨਹੀਂ। ਇੱਥੇ ਤਾਂ ਸਭ ਇੱਕੋ ਹੀ ਹੈ, ਤਾਂ ਆਪ ਹੀ ਪਰਮੇਸ਼ਰ ਆਪਣੀ ਖੇਲ ਕਰ ਰਿਹਾ, ਕੋਈ ਭੁੱਲਿਆ ਹੋਇਆ ਹੈ ਹੀ ਨਹੀਂ। ਚਾਨਣ ਹੀ ਚਾਨਣ ਹੈ। ਹਾਂ, ਦੁੱਖ ਜਿਹੜੇ ਦੁਖੀ ਨੇ, ਰੋਂਦੇ ਨੇ, ਚਿੰਤਾਵਾਂ ਨੇ, ਉਹਨਾਂ ਦਾ ਦੇਖ ਕੇ ਹਾਲ ਫਿਰ ਮਹਾਂਪੁਰਸ਼ ਡਿਊਟੀ ਲਾਉਂਦੇ ਨੇ ਵੀ ਭਾਈ ਬੋਲਦੇ ਰਹੋ ਬਚਨ, ਇਹ ਮਾਹੌਲ ਬਣਾ ਕੇ ਰੱਖਿਓ, ਹੈਂ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇਹ ਕਲਯੁਗ ਨਾਲ ਜੰਗ ਜਾਰੀ ਰੱਖੋ, ਜਿੱਤ ਜਾਵਾਂਗੇ। ਖੋਜੋ, ਜੋ ਖੋਜੈ ਸੋ ਪਾਵੈ। ਸੋ ਆਪਾਂ ਥੋੜ੍ਹੀ ਵਿਚਾਰ ਕੀਤੀ ਹੈ। ਮਹਾਰਾਜ ਕਿਰਪਾ ਕਰਨ ਸਾਡੇ ਹਿਰਦੇ 'ਚ ਵਸ ਜਾਵੇ, ਅਸੀਂ ਐਵੇਂ ਜੁੜੇ ਰਹੀਏ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।